ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਕਾਸੋ ਆਪਰੇਸ਼ਨ ਜਿਹੜਾ ਆ ਸਾਰੇ ਪੰਜਾਬ ਵਿੱਚ ਚਲਾਇਆ ਜਾ ਰਿਹਾ ਸੀ ਅੱਜ 11 ਤੋਂ 3 ਵਜੇ ਤੱਕ, ਜਿਸ ਦੇ ਆਧਾਰ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਦੇ ਹੁਕਮਾਂ ਤੇ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਸੀ, ਜੋ ਇਸ ਦੌਰਾਨ ਬਲਜਿੰਦਰ ਸਿੰਘ, ਚੌਕੀ ਇੰਚਾਰਜ ਖੇੜਾ, ਥਾਣਾ ਬਡਾਲੀ ਆਲਾ ਸਿੰਘ ਨੂੰ ਇੱਕ ਮੁਖਬਰੀ ਹੋਈ ਸੀ ਕਿ ਇੱਕ ਰਾਹੁਲ ਕੁਮਾਰ ਪੁੱਤਰ ਕ੍ਰਿਸ਼ਨ ਸਿੰਘ, ਜੋ ਕਿ ਪਿੰਡ ਮਾਨਗੜ੍ਹ ਥਾਣਾ ਅਮਲੋਹ ਦਾ ਰਹਿਣ ਵਾਲਾ, ਉਹ ਸ਼ਰਾਬ ਚੰਡੀਗੜ੍ਹ ਦੀ ਜਿਹੜੀ ਹੈ ਉਹ ਲੈ ਕੇ ਪੰਜਾਬ 'ਚ ਸਪਲਾਈ ਕਰਨ ਲਈ ਆ ਰਿਹਾ, ਜਿਸ ਦੇ ਆਧਾਰ ਤੇ ਇਹਨਾਂ ਵੱਲੋਂ ਨਾਕਾਬੰਦੀ ਕਰਕੇ ਰਾਹੁਲ ਕੁਮਾਰ ਨੂੰ 210 ਪੇਟੀਆਂ whisky for sale in Chandigarh ਸਮੇਤ ਜਿਹੜਾ ਹੈ ਕਾਬੂ ਕੀਤਾ ਗਿਆ।
ਸਰ, ਇਹ ਨਾਕਾ ਕਿੱਥੇ ਲੱਗਿਆ ਸੀ?
ਕਿਹੜਾ ਇਹ? ਨਵੀਂ ਸੜਕ, ਓਕੇ। ਇਹ ਜਿਹੜਾ ਜੀ ਹੰਸਾਲੀ ਬਡਾਲੀ ਆਲਾ ਸਿੰਘ ਦੇ ਕੋਲ ਜਿਹੜੀ ਨਵੀਂ ਸੜਕ ਬਣ ਰਹੀ ਹੈ, ਉਹਦੇ ਨੇੜੇ ਨਾਕਾ ਲਾਇਆ ਸੀ ਤੇ ਉੱਥੇ ਬਲੈਰੋ ਪਿਕਅਪ ਸਮੇਤ ਜਿਹੜਾ ਹੈ 210 ਪੇਟੀਆਂ ਸਮੇਤ ਇਹਨੂੰ ਕਾਬੂ ਕੀਤਾ।
ਇਹ ਸਰ, ਇਹ ਵੇਚਦਾ ਜਿਵੇਂ ਕੀ ਕਰਦਾ?
ਇਹਨੇ ਹੁਣ ਤੱਕ ਜੋ ਦੱਸਿਆ ਵੀ ਇਹ ਚੰਡੀਗੜ੍ਹ ਤੋਂ 37D ਦੇ ਠੇਕੇ ਤੋਂ ਸ਼ਰਾਬ ਲੋਡ ਕਰਕੇ ਲੈ ਕੇ ਆਇਆ ਸੀ ਤੇ ਇਹਨੇ ਲੁਧਿਆਣੇ ਸਪਲਾਈ ਕਰਨੀ ਸੀ। ਉੱਥੇ ਸਿਰਫ ਇਹਨੂੰ ਇੰਨਾ ਕਿਹਾ ਸੀ ਵੀ ਤੂੰ ਉੱਥੇ ਪੈਟਰੋਲ ਪੰਪ ਹੈ, ਉੱਥੇ ਲੈ ਕੇ ਗੱਡੀ ਖੜਾ ਦੇਣੀ ਹੈ ਤੇ ਉੱਥੋਂ ਅੱਗੇ ਕਿਹੜੇ ਬੰਦੇ ਨੇ ਆਣਾ ਲੈਣ ਲਈ, ਉਹਦੇ ਬਾਰੇ ਹਲੇ ਇਹ ਦੱਸ ਨਹੀਂ ਰਹੇ, ਲੇਕਿਨ ਅਸੀਂ ਇਹ ਸਾਰਾ ਵੈਰੀਫਾਈ ਕਰ ਰਹੇ ਹਾਂ ਕਿ ਕਿਹਨੂੰ ਅੱਗੇ ਸਪਲਾਈ ਕਰਨੀ ਸੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਦੇ 'ਤੇ?
ਨਹੀਂ, ਇਹਦੇ ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ। ਮਾਰਨਿੰਗ ਇਹ ਇਹਦੇ ਦੱਸਣ ਮੁਤਾਬਕ ਆਲੂ ਲੋਡ ਕਰਕੇ ਚੰਡੀਗੜ੍ਹ ਲੈ ਕੇ ਗਿਆ ਸੀ ਤੇ ਵਾਪਸੀ ਤੇ ਉੱਥੋਂ ਵਿਸਕੀ ਲੋਡ ਕਰਕੇ ਲਿਆ।
ਤੇ ਤੁਸੀਂ ਕਿਹਾ ਜੀ 37D ਦੇ ਵਿੱਚੋਂ ਲੈ ਕੇ ਆਏ ਨੇ, ਵੀ ਉਹਨਾਂ ਨੂੰ ਅਥਾਰਟੀ ਹੁੰਦੀ ਹੈ ਵੀ ਉਹ ਗੱਡੀਆਂ 200 300 ਪੇਟੀ ਭਰਾ ਦੇਣ?
ਇਹ ਸਾਰਾ ਵੈਰੀਫਾਈ ਕਰਾਂਗੇ ਅਸੀਂ। ਐਕਸਾਈਜ਼ ਇੰਸਪੈਕਟਰ ਬੁਲਾਏ, ਇਸੇ ਲਈ ਬੁਲਾਏ ਵੀ ਉਹ ਸਾਰਾ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ ਉਹ ਵੈਰੀਫਾਈ ਕਰੂ।
ਮਤਲਬ ਜੇ 37D ਵਾਲੇ ਇੰਨਾ ਲੋਡ ਨਹੀਂ ਚੁਕਾ ਸਕਦੇ 200 300 ਪੇਟੀ ਜਿੰਨੀ ਵੀ ਫੜੀ ਗਈ ਹੈ।
ਉਹ ਸਾਰਾ ਵੈਰੀਫਾਈ ਕਰਾਂਗੇ। ਅਗਰ ਉਹ ਇਲੀਗਲ ਸਪਲਾਈ ਦਿੱਤੀ ਉਹਨਾਂ ਨੇ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਊ।
ਠੀਕ ਹੈ, thank you ਜੀ। ਕੀ ਮਾਮਲਾ ਸਾਰਾ ਇਹ?
ਅੱਜ ਅਸੀਂ ਥਾਣਾ ਵਡਾਲੀ ਦੀ ਪੁਲਿਸ ਨਾਲ ਰਲ ਕੇ ਦੋਸ਼ੀ ਰਾਹੁਲ ਕੁਮਾਰ ਨੂੰ ਇੱਕ ਪਿਕਅਪ ਗੱਡੀ ਸਮੇਤ ਗ੍ਰਿਫਤਾਰ ਕੀਤਾ। ਉਹ 'ਚੋਂ 210 ਪੇਟੀਆਂ ਵਿਸਕੀ ਦੀਆਂ ਫਾਰ ਸੇਲ ਇਨ ਚੰਡੀਗੜ੍ਹ ਬਰਾਮਦ ਕੀਤੀਆਂ ਨੇ। ਰਾਹੁਲ ਕੁਮਾਰ ਦੋਸ਼ੀ ਨੇ ਮੁੱਢਲੀ ਤਫਤੀਸ਼ ਦੌਰਾਨ ਦੱਸਿਆ ਕਿ ਉਹ ਇਹ ਸ਼ਰਾਬ 37D ਠੇਕੇ ਤੋਂ ਲੋਡ ਕਰਕੇ ਲੈ ਕੇ ਆਇਆ ਤੇ ਅੱਗੇ ਉਹਨੇ ਸਾਹਨੇਵਾਲ ਕਿਸੇ ਵਿਅਕਤੀ ਨੂੰ ਸਪਲਾਈ ਕਰਨੀ ਸੀ।
ਇਹ ਠੇਕੇ ਦੇ ਜਿਹੜੇ ਲੈ ਕੇ ਆਏ, ਉਹ 'ਤੇ ਵੀ ਕੋਈ ਕਾਰਵਾਈ ਕੀਤੀ ਜਾਊ?
ਹਾਂ, ਇਹ ਤਫਤੀਸ਼ ਜਾਰੀ ਹੈ ਜੀ। ਜਦੋਂ ਕਿ ਉਹਦੇ ਠੇਕੇ ਦਾ ਨਾਮ ਸਾਹਮਣੇ ਆ ਗਿਆ ਜੀ, ਉਹਦਾ ਜੋ ਵੀ ਦੋਸ਼ੀ ਦਾ, ਉਹ 'ਤੇ ਵੀ ਕਾਰਵਾਈ ਕੀਤੀ ਜਾਵੇ।